Welcome back, ਬਹੁਤ ਬਹੁਤ ਸਵਾਗਤ ਹੈ ਜੀ ਘਰੇਲੂ ਇਲਾਜ। ਔਰ ਅੱਜ ਫਿਰ ਇੱਕ ਜ਼ਬਰਦਸਤ, ਬਹੁਤ ਸ਼ਾਨਦਾਰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਹਾਜ਼ਰ ਹੋਇਆ ਹਾਂ। ਅੱਜ ਮੈਂ ਤੁਹਾਨੂੰ ਤਰੀਕਾ ਦੱਸਾਂਗਾ, ਇੱਕ ਨਹੀਂ ਦੋ ਤਰੀਕੇ ਦੱਸਾਂਗਾ ਕਿ ਖੂਨ ਨੂੰ ਪਤਲਾ ਕਿਸ ਤਰੀਕੇ ਨਾਲ ਕੀਤਾ ਜਾ ਸਕਦਾ ਹੈ ਤਾਂ ਕਿ ਜਿਹੜੀਆਂ ਗੋਲੀਆਂ ਹੈ, ਗੋਲੀਆਂ ਤੋਂ ਛੁਟਕਾਰਾ ਮਿਲਣਾ ਸ਼ੁਰੂ ਹੋ ਜਾਏ। ਔਰ ਅੱਜ ਦਾ ਜਿਹੜਾ ਮੈਂ ਨੁਸਖਾ ਦੱਸਾਂਗਾ ਨਾ, ਉਹ ਬੜਾ ਟੇਸਟੀ ਹੈ। ਕਸਮ ਨਾਲ ਜ਼ਿੰਦਗੀ 'ਚ ਕਦੀ ਛੱਡਣ ਦੀ ਕੋਸ਼ਿਸ਼ ਵੀ ਨਹੀਂ ਕਰੋਗੇ, ਤੁਸੀਂ ਕਹੋਗੇ ਮੈਂ ਜ਼ਿੰਦਗੀ ਭਰ ਖਾਊਂਗਾ। ਔਰ ਜਿਹੜਾ ਬੰਦਾ ਇਹਨੂੰ ਰੂਟੀਨ 'ਚ ਖਾਏਗਾ ਨਾ, ਮਹੀਨੇ 'ਚ ਮੈਂ ਕਹਿੰਦਾ ਜੇ 20 ਦਿਨ ਵੀ ਖਾ ਲਿਆ ਤੇ ਖੂਨ ਤਾਂ ਪਤਲਾ ਹੋਏਗਾ ਹੀ ਹੋਏਗਾ, ਜ਼ਿੰਦਗੀ 'ਚ ਕਦੀ ਬਾਡੀ ਪੇਨ ਨਹੀਂ ਹੋਏਗਾ, ਕਿਤੇ ਦਰਦਾਂ ਨਹੀਂ ਹੋਣਗੀਆਂ, ਗੈਸ ਨਹੀਂ ਬਣੇਗੀ, ਪੇਟ 'ਚ ਅਫਾਰਾ ਨਹੀਂ ਆਏਗਾ, ਐਸਿਡਿਟੀ ਨਹੀਂ ਹੋਏਗੀ, ਬਲੌਕੇਜ ਨਹੀਂ ਬਣੇਗੀ। ਮੈਂ ਕਹਿੰਦਾ ਹਾਈ ਬਲੱਡ ਪ੍ਰੈਸ਼ਰ, ਮੈਂ ਕਹਿੰਦਾ ਇੰਨੇ ਫਾਇਦੇ, ਇੰਨੇ ਫਾਇਦੇ ਸੋਚ ਵੀ ਨਹੀਂ ਸਕਦੇ। ਠੀਕ ਹੈ, ਬੜਾ ਟੇਸਟੀ ਫਾਰਮੂਲਾ ਹੈ ਅੱਜ ਦੀ ਜਿਹੜੀ ਹੋਮ ਰੈਮੇਡੀ ਹੈ ਔਰ ਖੂਨ ਪਤਲਾ ਕਰਨ 'ਚ ਬਹੁਤ ਮਦਦ ਕਰੇਗੀ। ਮੈਂ ਰਿਕੁਐਸਟ ਕਰਾਂਗਾ ਕਿ ਕੈਮਰਾ ਥੋੜਾ ਨੀਚੇ ਕੀਤਾ ਜਾਏ ਤਾਂ ਕਿ ਸਾਡੇ ਵਿਊਅਰਸ ਨੂੰ ਪਤਾ ਲੱਗੇ ਕਿ ਉਹ ਚਾਰ ਚੀਜ਼ਾਂ ਕਿਆ ਹੈ ਜਿਨ੍ਹਾਂ ਦੇ ਨਾਲ ਆਪਾਂ ਖੂਨ ਪਤਲਾ ਕਰ ਸਕਦੇ ਹਾਂ। ਸਮਝ ਗਏ ਹੋਗੇ ਤੁਸੀਂ। ਪਹਿਲੀ ਚੀਜ਼ ਹੈ ਅਦਰਕ, ਜਿੰਜਰ ਜਿਹਨੂੰ ਆਪਾਂ ਕਹਿੰਦੇ ਹਾਂ, ਠੀਕ ਹੈ, ਬੜੀ ਜ਼ਬਰਦਸਤ ਹੈ, ਐਂਟੀ ਇਨਫਲਾਮੇਟਰੀ ਔਰ ਪੇਨਸ ਨੂੰ ਵੀ ਠੀਕ ਕਰਨ 'ਚ ਬਹੁਤ ਮਦਦ ਕਰਦੀ ਹੈ, ਠੀਕ ਹੈ, ਔਰ ਖੂਨ ਨੂੰ ਪਤਲਾ ਕਰਨ 'ਚ ਬਹੁਤ ਮਦਦ ਕਰਦੀ ਹੈ। ਦੂਸਰਾ ਹੈ ਜੀ ਪੋਮਗ੍ਰੇਨੇਟ ਪਾਊਡਰ, ਮਤਲਬ ਅਨਾਰਦਾਨਾ, ਜਿਹੜਾ ਸੁੱਕਾ ਅਨਾਰਦਾਨਾ ਹੁੰਦਾ ਨਾ, ਇਹ ਉਹਨੂੰ ਮੈਂ ਪਾਊਡਰ ਫਾਰਮ 'ਚ ਬਣਾ ਲਿਆ, ਇਹ ਪਾਊਡਰ ਹੈ, ਠੀਕ ਹੈ, ਤੁਸੀਂ ਵੀ ਪਾਊਡਰ ਫਾਰਮ 'ਚ ਇਹਨੂੰ ਬਣਾ ਲੈਣਾ। ਤੀਸਰੀ ਚੀਜ਼ ਹੈ ਜੀ ਪੁਦੀਨਾ, ਮਿੰਟ ਲੀਵਸ, ਠੀਕ ਹੈ, ਹਰਾ ਪੁਦੀਨਾ, ਕਿਆ ਬਾਤ ਹੈ, ਖੁਸ਼ਬੂ ਇੰਨੀ ਸ਼ਾਨਦਾਰ ਆ ਰਹੀ ਹੈ ਨਾ, ਆਹਾ ਹਾ ਹਾ, ਬਹੁਤ ਬੜੀਆ। ਔਰ ਚੌਥੀ ਚੀਜ਼ ਹੈ ਜੀ ਲਹਿਸੁਨ, ਗਾਰਲਿਕ ਜਿਹਨੂੰ ਅਸੀਂ ਕਹਿੰਦੇ ਹਾਂ, ਠੀਕ ਹੈ। ਇਹ ਚਾਰ ਚੀਜ਼ਾਂ ਹੈ। ਮੈਂ ਸੱਚ ਕਹਿ ਰਿਹਾ, ਜੇ ਮੈਂ 5-5 ਮਿੰਟ ਵੀ ਲਗਾਵਾਂਗਾ ਨਾ, ਇਹ 20-25 ਮਿੰਟ ਦਾ ਵੀਡੀਓ ਵੈਸੇ ਹੀ ਬਣ ਜਾਏਗਾ ਇਹਨਾਂ ਦੇ ਫਾਇਦੇ ਦੱਸਣ ਦੱਸਣ 'ਚ। ਇੰਨੇ ਸਾਰੇ ਫਾਇਦੇ ਹੈ, ਗੁਣਾਂ ਨਾਲ ਭਰਪੂਰ ਹੈ ਔਰ ਕਮਾਲ ਦੀ ਗੱਲ ਹੈ ਵੈ ਕਿ ਟੇਸਟੀ ਬਹੁਤ ਬਣੇਗਾ। ਕਿਆ ਕਰਨਾ ਹੈ ਜੀ, ਚਾਰੋਂ ਚੀਜ਼ਾਂ ਨੂੰ ਆਪਾਂ ਬਰਾਬਰ ਮਾਤਰਾ 'ਚ ਲੈ ਲੈਣਾ ਹੈ, ਅਦਰਕ, ਅਨਾਰਦਾਨਾ ਸੁੱਕਾ, ਮਿੰਟ ਲੀਵਸ ਯਾਨੀ ਪੁਦੀਨਾ ਔਰ ਲਸਣ, ਚਾਰਾਂ ਨੂੰ ਬਰਾਬਰ ਮਾਤਰਾ 'ਚ ਲੈ ਲੈਣਾ ਔਰ ਬਰਾਬਰ ਮਾਤਰਾ 'ਚ ਲੈ ਕੇ ਇਹਦੀ ਚਟਨੀ ਬਣਾ ਲਓ, ਠੀਕ ਹੈ। ਇਹਦੀ ਚਟਨੀ ਬਣਾ ਕੇ ਜਦੋਂ ਵੀ ਖਾਣਾ ਖਾਓ, ਇਸ ਚਟਨੀ ਨੂੰ ਨਾਲ ਤੁਸੀਂ ਇਸਤੇਮਾਲ ਕਰੋ, ਮੈਂ ਕਹਿੰਦਾ ਕਮਾਲ ਹੋ ਜਾਏਗੀ। ਦੂਜੇ ਤੀਜੇ ਦਿਨ ਤੁਸੀਂ ਕਹੋਗੇ ਭੁੱਖ ਲੱਗਣੀ, ਜ਼ਬਰਦਸਤ ਭੁੱਖ ਲੱਗਣੀ ਸ਼ੁਰੂ ਹੋ ਗਈ ਹੈ। ਜਿਹੜੇ ਗਾੜੇ ਖੂਨ ਦੇ ਸਿੰਪਟਮ ਆ ਰਹੇ ਸੀਗੇ ਨਾ, ਉਹ ਉਹਨਾਂ 'ਚ ਇੰਨਾ ਫਰਕ ਆਏਗਾ, ਤੁਸੀਂ ਕਹੋਗੇ ਯਾਰ ਇਹ ਚਟਨੀ ਨੇ ਤਾਂ ਕਮਾਲ ਕਰਤੀ, ਟੇਸਟੀ ਦੀ ਟੇਸਟੀ ਔਰ ਖੂਨ ਜਿਹੜਾ ਉਹ ਵੀ ਪਤਲਾ ਹੋਣਾ ਸ਼ੁਰੂ ਹੋ ਗਿਆ। ਇਹ ਕਮਾਲ ਦੀ ਚੀਜ਼ ਹੈ, ਰਾਈਟ। ਦੂਸਰਾ ਸੁਣੋ, ਇਹ ਤੁਸੀਂ ਕਰ ਸਕਦੇ ਹੋ, ਬੜਾ ਆਸਾਨ ਹੈ, ਹਰ ਘਰ 'ਚ ਚਾਰੋਂ ਚੀਜ਼ਾਂ ਅਵੇਲੇਬਲ ਹੈ, ਠੀਕ ਹੈ। ਚਟਨੀ ਬਣਾਉਣੀ ਹੈ ਔਰ ਆਪਣੇ ਹਿਸਾਬ ਨਾਲ ਇਹਦੇ 'ਚ ਸੇਂਧਾ ਨਮਕ ਪਾਉਣਾ ਪਾ ਲਓ, ਕੋਈ ਦਿੱਕਤ ਨਹੀਂ ਹੈ, ਨਹੀਂ ਵੀ ਪਾਣਾ ਤਾਂ ਵੀ ਚੱਲੇਗਾ, ਠੀਕ ਹੈ। ਔਰ ਦੂਸਰਾ ਤੁਹਾਨੂੰ ਇੱਕ ਹੋਰ ਤਰੀਕਾ ਦੱਸਦਾ, ਜਿਨ੍ਹਾਂ ਨੂੰ ਦੁੱਧ ਪਚਦਾ ਹੈ, ਠੀਕ ਹੈ, ਦੁੱਧ ਪੀ ਸਕਦੇ ਹੈ, ਉਹ ਥੋੜ੍ਹੀ ਜਿਹੀ ਹਲਦੀ ਪਾ ਲਓ ਉਹਦੇ 'ਚ, ਪਿਓਰ ਹਲਦੀ ਲੈਣੀ ਹੈ ਔਰ ਦੁੱਧ 'ਚ ਅੱਛੀ ਤਰ੍ਹਾਂ ਉਹਨੂੰ ਪਾ ਲਓ ਔਰ ਮਤਲਬ ਗੋਲਡਨ ਮਿਲਕ ਆਪਾਂ ਵੈਸੇ ਕਹਿ ਦਿੰਦੇ ਹਾਂ ਇਹਨੂੰ ਆਪਾਂ, ਨਵੇਂ ਨਵੇਂ ਵਰਡ ਆ ਗਏ, ਗੋਲਡਨ ਮਿਲਕ। ਤੇ ਦੁੱਧ 'ਚ ਹਲਦੀ ਪਾ ਕੇ ਰਾਤ ਨੂੰ ਪੀਣਾ ਸ਼ੁਰੂ ਕਰ ਦਿਓ, ਠੀਕ ਹੈ? ਬੜਾ ਕਮਾਲ ਦਾ ਕੰਮ ਕਰੇਗੀ, ਬਹੁਤ ਕਮਾਲ ਦਾ। ਜੇ ਦੁੱਧ 'ਚ ਨਹੀਂ ਪਾਣਾ, ਪਾਣੀ 'ਚ ਪਾ ਕੇ ਪੀ ਲਓ, ਭਾਵੇਂ ਕਹਿਵਾ ਬਣਾ ਲਓ, ਠੀਕ ਹੈ? ਕਾੜਾ ਨਹੀਂ ਬਣਾਉਣਾ, ਕਹਿਵਾ ਬਣਾਓ। ਕਹਿਵਾ ਕਿਵੇਂ ਬਣਾਉਣਾ? ਆਪਾਂ ਹਲਦੀ ਲੈ ਕੇ, ਮੰਨ ਲਓ 1/4 ਚਮਚ ਆਪਾਂ ਹਲਦੀ ਲੈ ਲਿਆ, ਠੀਕ ਹੈ? ਪਾਣੀ ਨੂੰ ਬੋਇਲ ਕਰ ਲਿਆ ਔਰ ਉਬਲੇ ਹੋਏ ਪਾਣੀ ਨੂੰ ਆਪਾਂ ਕੱਪ 'ਚ ਪਾ ਦਿੱਤਾ ਜਿਹਦੇ 'ਚ ਪਹਿਲਾਂ ਹੀ ਹਲਦੀ ਪਈ ਹੈ, ਔਰ ਉਹਨੂੰ 2-3 ਮਿੰਟ ਵਾਸਤੇ ਢੱਕ ਕੇ ਰੱਖ ਦਿਓ, ਉਹ ਕਹਿਵਾ ਹੋ ਗਿਆ। ਜੇ ਆਪਾਂ ਪਾਣੀ ਦੇ ਅੰਦਰ ਉਹਨੂੰ ਹਲਦੀ ਨੂੰ ਪਾ ਕੇ ਉਬਾਲਾਂਗੇ, ਉਹ ਕਾੜਾ ਹੋ ਜਾਏਗਾ। ਤੁਸੀਂ ਕਹਿਵਾ ਬਣਾ ਕੇ ਪੀ ਸਕਦੇ ਹੋ ਜਿਹਨਾਂ ਨੂੰ ਦੁੱਧ ਨਹੀਂ ਪਚਦਾ, ਠੀਕ ਹੈ? ਮੈਂ ਕਹਿੰਦਾ ਬਹੁਤ ਅੱਛਾ ਅਸਰ ਆਏਗਾ, ਖੂਨ ਨੂੰ ਪਤਲਾ ਕਰਨ 'ਚ ਮਦਦ ਕਰਦੀ ਹੈ। ਜੇ ਦੁੱਧ 'ਚ ਪਾ ਕੇ ਪੀਂਦੇ ਹੋ ਤੇ ਖੜੇ ਹੋ ਕੇ ਦੁੱਧ ਪੀਣਾ, ਠੀਕ ਹੈ? ਸਾਡੇ ਕੋਲ ਜਦੋਂ ਵੀ ਕੋਈ ਜੁਆਇੰਟ ਪੇਨ ਦੇ ਪੇਸ਼ੈਂਟ ਆਉਂਦੇ, ਕਮਰ ਦਰਦ ਵਾਲੇ, ਗੋਡਿਆਂ ਦੇ ਦਰਦਾਂ ਵਾਲੇ, ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਭਾਈ ਸਾਹਿਬ, ਪਾਣੀ ਹਮੇਸ਼ਾ ਬੈਠ ਕੇ ਔਰ ਦੁੱਧ ਹਮੇਸ਼ਾ ਖੜੇ ਹੋ ਕੇ ਪੀਓ, ਔਰ ਖਾਸ ਕਰ ਜੇ ਹਲਦੀ ਵਾਲਾ ਦੁੱਧ ਹੈ, ਕਮਾਲ ਹੀ ਕਰ ਦੇਗਾ, ਬਹੁਤ ਕਮਾਲ ਕਰੇਗਾ। ਇਹ ਦੋ ਚੀਜ਼ਾਂ ਜੀ। ਵੈਸੇ ਮਤਲਬ ਸਭ ਤੋਂ ਬੈਸਟ ਜੇ ਮੇਰੇ ਕੋਲੋਂ ਪੁੱਛੋ, ਇਹ ਵਾਲਾ ਫਾਰਮੂਲਾ ਕਮਾਲ, ਗਜ਼ਬ, ਟੇਸਟੀ ਦਾ ਟੇਸਟੀ, ਔਰ ਰਿਜ਼ਲਟ 3 ਤੋਂ 4 ਦਿਨ ਦੇ ਅੰਦਰ ਦਿਖਾ ਦੇਗਾ ਤੁਹਾਨੂੰ, ਠੀਕ ਹੈ? ਮਹੀਨਾ ਕਿਤੇ 2 ਮਹੀਨੇ ਖਾ ਲਈ, ਤੁਸੀਂ ਕਹੋਗੇ ਵਾਹ ਜੀ ਵਾਹ, ਮੈਂ ਬਿਲਕੁਲ ਫਿੱਟ ਹਾਂ, ਜਾ ਕੇ ਜਿੱਥੇ ਮਰਜ਼ੀ ਟੈਸਟ ਕਰਾ ਲਓ, ਰਾਈਟ? ਤੇ ਵੀਡੀਓ ਅੱਛਾ ਲੱਗੇ ਤੇ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਕਿ ਸਭ ਦਾ ਭਲਾ ਹੋ ਸਕੇ, ਸਭ ਦਾ ਭਲਾ ਹੋ ਸਕੇ। ਔਰ ਜੇ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰਕੇ ਜਰੂਰ ਜਾਣਾ, ਕਿਉਂਕਿ ਅਗਲੀ ਵੀਡੀਓ ਵਾਕਈ ਬਹੁਤ ਸ਼ਾਨਦਾਰ ਆ ਰਹੀ ਹੈ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। Thank you very much. God bless you everyone.